ਤੇ ਰਾਜਨੀਤੀ ਵਿੱਚ ਇਹ ਮੁੱਖ ਇੱਕ ਨੁਕਤਾ ਹੈ ਜੋ ਅੱਜ ਵੀ ਵਰਤਿਆ ਜਾਂਦਾ ਹੈ ਕਿ ਅਗਰ ਰਾਜ ਕਰਨਾ ਹੈ ਤੇ ਜੋ ਧਾਰਮਿਕ ਅਸਥਾਨ ਨੇ ਉੱਥੇ ਸਿਧਾਂਤਕ ਅਸਲ ਜੋ ਧਰਮ ਦੀ ਵਿਚਾਰਧਾਰਾ ਹੈ ਉਸ ਦੀ ਗੱਲ ਕਰਨ ਵਾਲੇ ਲੋਕ ਨਹੀਂ ਹੋਣੇ ਚਾਹੀਦੇ। ਆਗੂ ਐਸੇ ਬਣਾਓ ਜੋ ਸਰਕਾਰ ਦੇ ਅਧੀਨ ਚੱਲਣ। ਅੰਗਰੇਜ਼ ਸਰਕਾਰ ਨੇ ਮਹੰਤਾਂ ਨੂੰ, ਪੁਜਾਰੀਆਂ ਨੂੰ ਗੁਰੂ ਘਰਾਂ ਦਾ ਪ੍ਰਬੰਧਕ ਬਣਾਇਆ। ਆਰੰਭ ਵਿੱਚ ਤਾਂ ਇਹ ਕੁਝ ਮਹੰਤ, ਕੁਝ ਪੁਜਾਰੀ ਬੜੇ ਚੰਗੇ ਸੁਭਾਅ ਵਾਲੇ ਸਨ, ਚੰਗੇ ਜੀਵਨ ਵਾਲੇ ਸਨ, ਪਰ ਜਦੋਂ ਗੁਰੂ ਘਰ ਦੇ ਵਿੱਚ ਬਹੁਤ ਚੜਾਵਾ ਹੋਰ ਬਹੁਤ ਕੁਝ ਸੰਗਤਾਂ ਵੱਲੋਂ ਅਰਪਿਤ ਕੀਤਾ ਜਾਂਦਾ ਤੇ ਇਹ ਮਾਇਆ ਹੈ, ਇਸ ਮਾਇਆ ਨੂੰ ਦੇਖ ਕੇ ਇਹਨਾਂ ਦੇ ਮਨ ਬੇਈਮਾਨ ਹੋਏ, ਵਿਕਾਰ ਵੀ ਪੈਦਾ ਹੋਣ ਲੱਗੇ। ਮਹੰਤ ਗੁਰੂ